ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਹਰ ਬੰਦਾ ਉਹ ਸੋਚਦਾ, ਚਲੋ ਜੀ ਬਾਹਰ ਵਿਦੇਸ਼ ਚੱਲਦੇ ਹਾਂ, ਪੈਸੇ ਚਾਰ ਕਮਾਵਾਂਗੇ, ਐਸ਼ ਕਰਾਂਗੇ ਬਾਹਰ। ਇਸੇ ਤਰ੍ਹਾਂ ਹੀ ਸਾਡਾ ਇੱਕ ਨਜ਼ਦੀਕੀ ਸੀ ਜੀ, ਉਹ ਵੀ ਬਾਹਰ ਆ ਗਿਆ, ਬਾਹਰ ਰਿਹਾ ਕਾਫੀ ਟਾਈਮ। ਕੋਸ਼ਿਸ਼ ਬੜੀ ਕੀਤੀ ਵੀ ਇਹਦੇ ਪੇਪਰ ਬਣ ਜਾਣ, ਪੱਕਾ ਹੋ ਜਾਵੇ, ਲੇਕਿਨ ਕਿਸਮਤ ਜਦੋਂ ਸਾਥ ਨਾ ਦੇਵੇ, ਤੁਹਾਨੂੰ ਪਤਾ ਹੀ ਹੈ, ਫਿਰ ਹਾਲਾਤ ਵੀ ਸਾਥ ਨਹੀਂ ਦਿੰਦੇ ਅਤੇ ਕੰਮ ਨਾ ਬਣਿਆ ਉਹਦਾ। ਲੇਕਿਨ ਉਹਦੇ ਹੱਥ 'ਚ ਜੋਬ ਹੈਗੀ ਸੀ, ਪੈਸੇ ਚੰਗੇ ਕਮਾ ਰਿਹਾ ਸੀ। ਉਹਨੇ ਜਿੰਨੇ ਪੈਸੇ ਕਮਾਏ, ਆਪਣਾ ਖਰਚਾ ਕੱਢ ਕੇ ਅਤੇ ਘਰ ਭੇਜਦਾ ਸੀ, ਆਪਣੀ ਵਾਈਫ ਦੇ ਖਾਤੇ 'ਚ ਪਾ ਦਿੰਦਾ ਸੀ ਅਕਾਊਂਟ 'ਚ, ਵੀ ਚਲੋ ਚਾਰ ਪੈਸੇ ਕੰਮ ਆਉਣਗੇ ਮੇਰੇ, ਕੱਲ੍ਹ ਨੂੰ ਇਹਨਾਂ ਮੈਨੂੰ ਜਗ੍ਹਾ ਡਿਪੋਰਟ ਕਰਤਾ ਜਾਂ ਹੋਰ ਕੋਈ ਦੁੱਖ ਸੁੱਖ ਹੋ ਗਿਆ ਅਤੇ ਪੈਸੇ ਮੇਰੇ ਕੰਮ ਆਉਣਗੇ। ਉਹ ਹਰ ਮਹੀਨੇ ਜਿੰਨੇ ਪੈਸੇ ਉਹਨੇ ਕਮਾਉਣੇ, ਆਪਣਾ ਖਰਚਾ ਕੱਢ ਕੇ ਅਤੇ ਪੈਸੇ ਆਪਣੀ ਵਾਈਫ ਦੇ ਅਕਾਊਂਟ 'ਚ ਪਾ ਦੇਣੇ। ਹੁਣ ਵਾਈਫ ਵੀ ਐਡੀ ਸਿਆਣੀ ਨਹੀਂ ਸੀ, ਉਹ ਪੈਸੇ ਵੇਖ ਕੇ ਹਰ ਮਹੀਨੇ ਉਹ, ਤੁਹਾਨੂੰ ਪਤਾ ਹੀ ਇੰਡੀਆ 'ਚ ਖੁੱਲ੍ਹੇ ਖਰਚੇ ਹੋ ਜਾਂਦੇ ਵੀ ਜਿਵੇਂ ਬਾਹਰ ਦਫ਼ਤਰ ਨਾ ਲੱਗੇ, ਘਰ ਵਾਲਾ ਭੇਜੀ ਜਾਂਦਾ ਅਤੇ ਉਹ ਖਰਚ ਕਰੀ ਜਾਵੇ। ਕੁਝ ਉਹ ਜਨਾਨੀ ਦੇ ਦੋ ਭਰਾ ਹੈਗੇ ਸੀ, ਉਹਨਾਂ ਵੀ ਘਰ ਆ ਜਾਣਾ, ਭੈਣ ਤੇਰਾ ਤੇ ਘਰ ਵਾਲਾ ਬੜੇ ਪੈਸੇ ਬਾਹਰ ਕਮਾ ਰਿਹਾ, ਤੂੰ ਤਾਂ ਲੱਖਾਂਪਤੀ, ਸਾਡੀ ਥੋੜ੍ਹੀ ਹੈਲਪ ਕਰ। ਉਹ ਭੈਣ ਵੀ ਥੋੜ੍ਹੀ ਬਹੁਤ ਉਂਗਲ 'ਚ ਆ ਜਾਂਦੀ, ਤੁਹਾਨੂੰ ਪਤਾ ਜਦੋਂ ਕਿਸੇ ਨੂੰ ਪੰਪ ਲਾਓ ਵੀ ਤੂੰ ਬੜੀ ਸੌਖੀ ਹੈ, ਸਾਡਾ ਵੀ ਥੋੜ੍ਹਾ ਹੱਥ ਸੌਖਾ ਹੋ ਜਾਏਗਾ। ਉਹਨਾਂ ਜਦੋਂ ਪੈਸੇ ਭੇਜਣੇ, ਉਹਨਾਂ ਕੁ ਮਹੀਨੇ ਬਾਅਦ ਆ ਗਏ, ਉਹਦੇ ਕੋਲ ਲੈ ਜਾਣੇ। ਉਹ ਜਿੰਨੇ ਕੁ ਪੈਸੇ ਭੇਜਣੇ, ਉਹਨੇ ਆਪਣਾ ਖਰਚਾ ਕੱਢ ਕੇ ਥੋੜ੍ਹੇ ਬਹੁਤ ਭਰਾਵਾਂ ਦੀ ਮਦਦ ਕਰ ਦੇਣੀ। ਖੈਰ ਮਦਦ ਕਰਨੀ ਕੋਈ ਮਾੜੀ ਗੱਲ ਨਹੀਂ ਹੁੰਦੀ, ਲੇਕਿਨ ਤਰੀਕੇ ਨਾਲ। ਹੁਣ ਜਦੋਂ ਤੁਸੀਂ ਕਿਸੇ ਨੂੰ ਆਦਤ ਪਾ ਲਓਗੇ ਤਾਂ ਉਹ ਤਾਂ ਕੰਮ ਖਰਾਬ ਹੀ ਹੈ। ਉਹਨਾਂ ਮਿਹਨਤ ਹੀ ਨਾ ਕਰਨੀ ਭਰਾਵਾਂ ਨੇ, ਉਹਨਾਂ ਪਤਾ ਫਰੀ ਪੈਸੇ ਆ ਰਹੇ ਵੇ, ਜੀਜਾ ਸਾਡਾ ਬਾਹਰ ਏ, ਉਹ ਵੀ ਭੇਜੀ ਜਾਂਦਾ, ਅਸੀਂ ਖਾਈ ਜਾਂਦੇ ਹਾਂ। ਉਹ ਲੋ ਜੀ ਕਿਸਮਤ ਮਾੜੀ, ਇੱਕ ਵਾਰ ਕਿਤੇ ਇਮੀਗ੍ਰੇਸ਼ਨ ਛਾਪਾ ਪੈ ਗਿਆ। ਉਹਨਾਂ ਉਹ ਬੰਦੇ ਨੂੰ ਲਿਆ ਫੜ, ਬੰਦਾ ਹੈਗਾ ਸੀ ਇਨਲੀਗਲ। ਉਹਨਾਂ ਉਹਦੀ ਫਲਾਈਟ ਕਰਤੀ ਇੰਡੀਆ ਦੀ, ਡਿਪੋਰਟ ਕਰਤਾ। ਅਚਨਚੇਤ ਡਿਪੋਰਟ ਕੀਤਾ ਅਤੇ ਉਹ ਚਲਾ ਗਿਆ ਆਪਣੇ ਘਰ। ਜਦੋਂ ਘਰ ਗਿਆ ਅਤੇ ਘਰਦਿਆਂ ਦੇ ਵੇਖ ਕੇ ਹੈਰਾਨੀ ਵੀ ਹੋਈ, ਖੁਸ਼ੀ ਤਾਂ ਹੋਈ ਨਹੀਂ ਜਦੋਂ ਵੀ ਹਸਬੈਂਡ ਆ ਗਿਆ, ਲੇਕਿਨ ਹੈਰਾਨੀ ਹੋਈ ਜਦੋਂ ਵੀ ਅਚਨਚੇਤ ਆਇਆ ਖਾਲੀ ਹੱਥ ਅਤੇ ਕੋਈ ਗਿਫਟ ਨਹੀਂ, ਕੁਛ ਨਹੀਂ। ਉਹ ਦੋ ਚਾਰ ਦਿਨ ਰਿਹਾ ਉੱਥੇ, ਲੇਕਿਨ ਉਹਨੇ ਜਦੋਂ ਘਰ ਦਾ ਹਾਲਾਤ ਵੇਖੇ ਵੀ ਕੋਈ ਨੂੰ ਖੁਸ਼ੀ ਨਹੀਂ ਨਜ਼ਰ ਆਈ ਮੇਰੇ ਜਾਣ 'ਚ ਵੀ ਮੈਂ ਘਰ ਆਇਆ ਅਤੇ ਕਿਸੇ ਨੂੰ ਘਰ 'ਚ ਖੁਸ਼ੀ ਹੋਈ ਹੋਵੇ। ਪੈਸਿਆਂ ਦਾ ਹਿਸਾਬ ਕਿਤਾਬ ਪੁੱਛਿਆ ਵੀ ਕਿੰਨੇ ਕੁ ਪੈਸੇ ਇਕੱਠੇ ਹੋਏ ਵੇ, ਕੋਈ ਨਾ ਕੋਈ ਬਿਜ਼ਨਸ ਕਰ ਲੈਣ ਇੱਥੇ, ਵਾਪਸ ਹੁਣ ਜਾਣਾ ਨਹੀਂ ਹੈਗਾ। ਅਤੇ ਉਹ ਵਾਈਫ ਕਹਿੰਦੀ ਪੈਸੇ ਪੂਸੇ ਖਾਸ ਕੋਈ ਇਕੱਠੇ ਨਹੀਂ ਕੀਤੇ, ਦਸ ਵੀਹ ਪੰਜਾਹ ਹਜ਼ਾਰ ਹੋਣਾ ਜਿਹੜੇ ਤੁਸੀਂ ਭੇਜਦੇ ਸੀ, ਖੁੱਲ੍ਹਾ ਖਰਚਾ ਸੀ। ਮੈਂ ਤਾਂ ਕਿਹਾ ਤੁਸੀਂ ਉੱਥੇ ਬਾਹਰ ਰਹਿਣਾ, ਤੁਸੀਂ ਪੈਸੇ ਭੇਜੀ ਜਾਓਗੇ। ਕੁਝ ਮੈਂ ਖਰਚ ਕਰ ਦੇਣੀ ਸੀ ਖੁੱਲ੍ਹਾ ਅਤੇ ਕੁਝ ਮੇਰੇ ਭਰਾ ਆਉਂਦੇ ਸੀ, ਉਹ ਵੀ ਕਹਿੰਦੇ ਭੈਣ ਤੇਰਾ ਵੀ ਘਰ ਵਾਲਾ ਬਾਹਰ ਹੈ, ਸਾਡੀ ਥੋੜ੍ਹੀ ਜਿਹੀ ਹੈਲਪ ਕਰ ਦੇ। ਅਤੇ ਫਿਰ ਮੈਂ ਕੀ ਕਰਾਂ, ਸਕੇ ਭਰਾ ਸੀ, ਮੈਂ ਉਹਨਾਂ ਦੀ ਹੈਲਪ ਵੀ ਕਰਦੀ ਰਹੀ। ਮੈਂ ਕਿਹਾ ਚਲੋ ਫਿਰ ਕੀ ਹੈ, ਜੇ ਸਾਡੇ ਕੋਲ ਰੱਬ ਦੇਣ ਡਿਆ ਤਾਂ ਅਸੀਂ ਉਹਦੀ ਹੈਲਪ ਕਰ ਦਿੰਦੇ ਹਾਂ। ਉਹਦੇ ਪੈਰਾਂ ਤੋਂ ਜ਼ਮੀਨ ਨਿਕਲ ਗਈ। ਉਹ ਕਹਿੰਦਾ ਮੇਰਾ ਤਾਂ ਸਾਰਾ ਫਿਊਚਰ ਖਰਾਬ ਹੋ ਗਿਆ, ਨਾ ਮੈਂ ਬਾਹਰ ਸੁੱਖ ਲਿਆ ਚੰਗੀ ਤਰ੍ਹਾਂ, ਮੈਂ ਤਾਂ ਪਿੱਛੇ ਪੈਸੇ ਭੇਜਦੇ ਰਿਹਾ, ਚਲੋ ਜੀ ਆਪਣੀ ਫੈਮਿਲੀ ਸਹੀ ਰਹੇਗੀ, ਹੱਥ ਸੌਖਾ ਹੋ ਜਾਏਗਾ, ਅਤੇ ਤੂੰ ਆਪਣੇ ਭਰਾਵਾਂ ਨੂੰ ਪੈਸੇ ਭੇਜ ਭੇਜ ਕੇ ਉਹਨਾਂ ਦੀ ਐਸ਼ ਕਰਾਉਂਦੀ ਰਹੀ। ਨਾ ਕੁਝ ਭਰਾਵਾਂ ਨੇ ਬਣਾਇਆ, ਉਹ ਵੀ ਵਿਹਲੇ, ਜਿੰਨੇ ਪੈਸੇ ਦੇਣੇ ਉਹਨਾਂ ਖਾ ਪੀ ਜਾਣੇ, ਅਤੇ ਕੁਝ ਜਨਾਨੀ ਦਾ ਖੁੱਲ੍ਹਾ ਖਰਚਾ ਸੀ ਅਤੇ ਉਹਦਾ ਹੱਥ ਹੋ ਗਿਆ ਬਹੁਤ ਤੰਗ। ਉਹ ਇੰਨਾ ਕੁ ਤੰਗ ਹੋ ਗਿਆ, ਇੰਡੀਆ ਦੇ ਵਿੱਚ ਉਹਨੂੰ ਰੇਹੜੀ ਲਾਉਣੀ ਪੈ ਗਈ। ਉਹ ਵੀ ਕੰਮ ਨਾ ਚੱਲਿਆ। ਤੁਹਾਨੂੰ ਪਤਾ ਬਾਹਰੋਂ ਜਾ ਕੇ ਰੇਹੜੀ ਲਾਉਣੀ ਬੜੀ ਮੁਸ਼ਕਿਲ ਹੈ, ਲੇਕਿਨ ਫਿਰ ਵੀ ਰੋਟੀ ਤਾਂ ਖਾਣੀ ਹੈ। ਇਸ ਕਰਕੇ ਜਦੋਂ ਵੀ ਤੁਸੀਂ ਕਿਸੇ 'ਤੇ ਟਰਸਟ ਕਰਦੇ ਤਾਂ ਬੜੇ ਤਰੀਕੇ ਨਾਲ ਕਰੋ। ਇਹ ਨਹੀਂ ਵੀ ਤੁਸੀਂ ਪੈਸੇ ਭੇਜੀ ਤਾਂ ਅਗਲਾ ਉਜਾੜੀ ਜਾਵੇ। ਮਿਹਨਤ ਦੀ ਕਦਰ ਕਰੋ। Thank you very much.